ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਸ਼ਨੀਵਾਰ ਨੂੰ ਸਮਰਾਲਾ ਅਨਾਜ ਮੰਡੀ ਵਿਖੇ ਪਹੁੰਚੇ ਅਤੇ ਉਹਨਾਂ ਨੇ ਕਣਕ ਦੀ ਖਰੀਦ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਦੇ ਨਾਲ ਇਸ ਹਲਕੇ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਵੀ ਹਾਜ਼ਰ ਸਨ। ਉਹਨਾਂ ਨੇ ਸਮਰਾਲਾ ਮੰਡੀ ਦੇ ਆਪਣੇ ਇਸ ਦੌਰੇ ਦੌਰਾਨ ਖਰੀਦ ਏਜੰਸੀਆਂ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਤੋਂ ਖਰੀਦ ਪ੍ਰਬੰਧਾਂ ਬਾਰੇ ਵਿਸਥਾਰ ਨਾਲ ਜਾਣਕਾਰੀ ਲੈਂਦੇ ਹੋਏ ਕਿਹਾ ਕਿ ਹਰ ਅਧਿਕਾਰੀ ਦੀ ਜ਼ਿੰਮੇਵਾਰੀ ਹੈ ਕਿ ਉਹ ਕਿਸੇ ਵੀ ਕਿਸਾਨ ਨੂੰ ਮੁਸ਼ਕਲ ਨਾ ਆਉਣ ਦੇਵੇ।
ਦੇਖੋ, ਮੈਂ ਤੁਸੀਂ ਵੀ ਮੈਨੂੰ ਇਹ ਛੇਵਾਂ ਸਾਲ ਆ ਦੇਖ ਰਹੇ ਹੋ, ਮੈਂ ਹਰ ਸਾਲ ਜਦੋਂ ਕਣਕ ਆਉਂਦੀ ਮੰਡੀਆਂ 'ਚ ਔਰ ਜਦੋਂ ਝੋਨਾ ਮੰਡੀਆਂ 'ਚ ਆਉਂਦਾ, ਮੈਂ ਜ਼ਰੂਰ ਚੱਕਰ ਮਾਰਦਾ। ਤੇ ਅੱਜ ਮੈਂ ਉਸੇ ਆਪਣੀ ਡਿਊਟੀ ਸਮਝ ਕੇ ਕਿ ਬਈ ਕਣਕ ਦਾ ਹੁਣ ਸੀਜ਼ਨ ਚੱਲ ਰਿਹਾ, ਮੈਂ ਇੱਕ ਵਾਰੀ ਜਾ ਕੇ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਮੰਡੀ ਵਾਲਿਆਂ ਨੂੰ, ਏਜੰਸੀਆਂ ਨੂੰ, ਅਫਸਰਾਂ ਨੂੰ, ਸਾਰਿਆਂ ਨੂੰ ਇੱਕ ਵਾਰੀ ਮਿਲਣਾ, ਉਸ ਚੀਜ਼ 'ਚ ਆਇਆ ਸੀ। ਸਮਰਾਲੇ 'ਚ ਅੱਜ ਇਹ ਪਤਾ ਲੱਗਿਆ ਕਿ ਕੋਈ ਕਣਕ ਦੀ ਪ੍ਰੋਕਿਉਰਮੈਂਟ 'ਚ ਕੋਈ ਬਹੁਤ ਵੱਡੀ ਸਮੱਸਿਆ ਨਹੀਂ ਆ। ਇੱਕ ਫਾਟਕ ਜ਼ਰੂਰ ਰੇਲਵੇ ਵਾਲਿਆਂ ਨੇ ਬੰਦ ਕਰਤਾ। ਮੈਂ ਡੀ ਆਰ ਐਮ ਸਾਹਿਬ ਨੂੰ ਹੁਣੇ ਕਿਹਾ ਹੈਗਾ ਕਿ ਭਾਈ ਇਹਨੂੰ ਖੁਲਵਾਓ ਔਰ ਉਹਨਾਂ ਨੂੰ ਲਿਖ ਕੇ ਵੀ ਭੇਜਾਂਗੇ। ਬਾਕੀ ਤਾਂ ਇੱਥੇ ਸਾਰਾ ਕੁਝ ਠੀਕ ਚੱਲ ਰਿਹਾ। ਮੈਂ ਤਹਿਸੀਲਦਾਰ ਸਾਹਿਬ ਆਏ ਆ, ਹੋਰ ਏਜੰਸੀਆਂ ਆਏ ਆ, ਭਾਈ ਤੁਹਾਡਾ ਸਾਰਿਆਂ ਦਾ ਧੰਨਵਾਦ, ਵਧੀਆ ਕਰ ਦਿਓ, ਸਾਡੇ ਕਿਸਾਨ ਨੂੰ, ਸਾਡੇ ਆੜ੍ਹਤੀਏ ਨੂੰ, ਸਾਡੇ ਟਰਾਂਸਪੋਰਟਰ ਨੂੰ ਕੋਈ ਤਕਲੀਫ ਨਾ ਹੋਵੇ, ਸਾਡੀ ਤਾਂ ਇੰਨਾ ਹੀ ਗੁਜ਼ਾਰਿਸ਼ ਰਹਿੰਦੀ ਹੈ।
ਇੱਕ ਹਮਲਾ ਜਿਹੜਾ ਹੋਇਆ ਸੀਗਾ ਜੀ, ਸਤਾਈ ਛੱਬੀ ਦੇ ਕਰੀਬ ਮਰੇ ਨੇ, ਜਿਹੜਾ ਵੀ ਫੈਸਲੇ ਲਏ ਗਏ ਨੇ ਭਾਰਤ ਸਰਕਾਰ ਵੱਲੋਂ, ਕੁਝ ਪਾਬੰਦੀਆਂ ਵੀ ਲਗਾਈਆਂ ਗਈਆਂ ਨੇ, ਠੀਕ ਸਮਝਦੇ ਹੋ ਜਾਂ ਕਿੱਦਾਂ ਤੁਸੀਂ ਇਸ ਨੂੰ ਦੇਖਦੇ ਹੋ?
ਦੇਖੋ, ਉਹ ਇੱਕ ਕਿਸਮ ਦਾ ਸਾਡੇ ਮੁਲਕ ਤੇ ਹਮਲਾ ਹੈ, ਉਹ ਲੋਕਾਂ ਤੇ ਨਹੀਂ ਆ, ਉਹ ਮੁਲਕ ਤੇ ਆ, ਕਿਉਂਕਿ ਇੰਨੀ ਸ਼ਾਂਤੀ ਚੱਲ ਰਹੀ ਸੀ ਉੱਥੇ, ਹਜ਼ਾਰਾਂ ਲੱਖਾਂ ਲੋਕ ਉੱਥੇ ਜਾਂਦੇ ਆ। ਉਹ ਜ- ਉਹ ਸੋਚ ਇਹ ਰਹੀ ਹੈ ਕਿ ਇੱਥੇ ਜਿਹੜੇ ਸੈਲਾਨੀ ਆਉਂਦੇ ਆ, ਘੁੰਮਣ ਫਿਰਨ ਵਾਲੇ ਆਉਂਦੇ ਆ, ਇਹਨਾਂ ਨੂੰ ਬੰਦ ਕਿਵੇਂ ਕੀਤਾ ਜਾਵੇ। ਔਰ ਮੇਰਾ ਖਿਆਲ ਸਰਕਾਰ ਨੇ, ਕੇਂਦਰ ਸਰਕਾਰ ਨੇ ਸਾਰੀ ਪੋਲੀਟੀਕਲ ਪਾਰਟੀਆਂ ਨਾਲ ਮੀਟਿੰਗ ਕੀਤੀ ਹੈ। ਪਰਸੋਂ ਹੀ ਉਹ ਮੀਟਿੰਗ ਹੋਈ ਹੈ ਸ਼ਾਮ ਨੂੰ, ਤੇ ਉੱਥੇ ਸਾਰੀ ਡਿਸਕਸ਼ਨ ਹੋਈ ਆ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਇੱਕੋ ਹੀ ਗੱਲ ਕਹੀ ਆ ਕਿ ਕਿਉਂਕਿ ਸਾਰੇ ਮੁਲਕ ਤੇ, ਸਾਡੇ ਤੇ, ਸਾਰਿਆਂ ਤੇ ਹਮਲਾ, ਤੇ ਅਸੀਂ ਸਾਰੇ ਸਰਕਾਰ ਨਾਲ ਖੜੇ ਆ। ਮੈਂ ਵੀ ਉਹੀ ਕਹਿਣਾ ਚਾਹਾਂਗਾ, ਅਸੀਂ ਇਸ ਮੁੱਦੇ ਤੇ ਕੇਂਦਰ ਸਰਕਾਰ ਨਾਲ ਖੜੇ ਆ। ਕੇਂਦਰ ਸਰਕਾਰ ਜਿਹੜੀ ਯੋ- ਬਣਦੀ ਯੋਗ ਕਾਰਵਾਈ ਉਹ ਕਰੇ।
प्रॉपर्टी बेचने और खरीदने के लिए संपर्क करें फेयर डील प्रॉपर्टीज।